ਬ੍ਰੇਕ ਤੋਂ ਬਾਅਦ ਫੇਰ ਇੱਕ ਵਾਰ ਤੁਹਾਡਾ ਸਵਾਗਤ ਹੈ। ਏਸ਼ੀਆ ਦੀ ਸਭ ਤੋਂ ਵੱਡੀ ਪਸ਼ੂ ਮੰਡੀ ਮਹਿਤਾ ਰੋਡ ਵੱਲਾ ਵਿਖੇ ਖੁੱਲ੍ਹੀ ਗਰਾਊਂਡ ਵਿੱਚ ਲੱਗਦੀ ਹੈ। ਇਹ ਆਧੁਨਿਕ ਸਹੂਲਤਾਂ ਨਾਲ ਲੈਸੀ ਮੰਡੀ ਅਕਾਲੀ ਭਾਜਪਾ ਸਰਕਾਰ ਵੱਲੋਂ ਬਣਾਈ ਗਈ ਸੀ ਅਤੇ ਉਸ ਵੇਲੇ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਇਸ ਦਾ ਉਦਘਾਟਨ ਕੀਤਾ ਸੀ, ਪਰ ਸਮੇਂ ਦੀ ਮਾਰ ਨਾਲ ਇਹ ਮੰਡੀ ਖੰਡਰ ਦਾ ਰੂਪ ਧਾਰ ਗਈ। ਹਾਲਾਂਕਿ ਇਸ ਮੰਡੀ ਤੋਂ ਸਰਕਾਰ ਨੂੰ ਕਰੋੜਾਂ ਰੁਪਏ ਦੀ ਆਮਦਨ ਹੁੰਦੀ ਹੈ, ਪਰ ਪਿਛਲੇ ਕਈ ਸਾਲਾਂ ਤੋਂ ਇਸ ਮੰਡੀ ਦੇ ਸੁਧਾਰ ਲਈ ਪ੍ਰਸ਼ਾਸਨ ਵੱਲੋਂ ਧਿਆਨ ਨਹੀਂ ਦਿੱਤਾ ਗਿਆ। ਇੱਥੇ ਨਾ ਕੋਈ ਚਾਰ ਦੀਵਾਰੀ ਹੈ, ਨਾ ਪੀਣ ਵਾਲਾ ਪਾਣੀ ਹੈ ਤੇ ਨਾ ਹੀ ਵਪਾਰੀਆਂ ਦੀ ਸਹੂਲਤ ਲਈ ਇੱਥੇ ਕੋਈ ਸ਼ੈੱਡ ਬਣਾਏ ਗਏ ਹਨ ਤੇ ਨਾ ਹੀ ਸਿਕਿਉਰਿਟੀ ਦਾ ਪ੍ਰਬੰਧ ਹੈ। ਇੱਥੇ ਜਿਹੜੇ ਵਪਾਰੀ ਆਉਂਦੇ ਹਨ, ਉਹ ਆਪਣੇ ਆਪ ਨੂੰ ਲੁੱਟਿਆ ਹੋਇਆ ਮਹਿਸੂਸ ਕਰਦੇ ਹਨ, ਕਿਉਂਕਿ ਉਹਨਾਂ ਨੂੰ ਮਾਲ ਡੰਗਰ ਵੇਚਣ ਖਰੀਦਣ ਲਈ ਵੱਡੀ ਫੀਸ ਦੇਣੀ ਪੈਂਦੀ ਹੈ, ਪਰ ਉਹਨਾਂ ਨੂੰ ਸਹੂਲਤ ਕੋਈ ਵੀ ਨਹੀਂ ਮਿਲਦੀ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ, ਜਿਸ ਨਾਲ ਉਹ ਬੇਖੌਫੇ ਹੋ ਕੇ ਪਸ਼ੂ ਮੰਡੀ ਵਿੱਚ ਆਪਣਾ ਮਾਲ ਡੰਗਰ ਵੇਚ ਕੇ ਖਰੀਦ ਸਕਣ। ਜਦੋਂ Fastway ਨਿਊਜ਼ ਟੀਮ ਨੇ ਇਹਨਾਂ ਮੁਸ਼ਕਲਾਂ ਬਾਰੇ ਉੱਥੋਂ ਮੌਜੂਦ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਕਿਸੇ ਨੇ ਵੀ ਮੁਸ਼ਕਲਾਂ ਬਾਰੇ ਗੱਲ ਕਰਨ ਤੋਂ ਆਨਾਕਾਨੀ ਕਰਦੇ ਹੋਏ ਆਪਣਾ ਪੱਖ ਨਹੀਂ ਦੱਸਿਆ।
ਤੁਹਾਡਾ ਪਹਿਲਾਂ ਆਉਣ ਤੇ ਜੀ ਆਇਆਂ ਨੂੰ welcome ਕਰਦੇ ਹਾਂ ਜੀ। ਬਾਕੀ ਮੁਸ਼ਕਲਾਂ ਤੇ ਬਹੁਤ ਜ਼ਿਆਦਾ, ਤੁਹਾਨੂੰ ਵੀ ਪਤਾ ਇਹਦਾ, ਕਿਉਂਕਿ ਕਰੋੜਾਂ ਵਿੱਚ ਠੇਕਾ ਹੁੰਦਾ ਵਾ ਤੇ ਇੱਥੇ ਹਰ ਹੀ ਆ ਮਤਲਬ ਪ੍ਰਬੰਧ ਸਾਨੂੰ ਆਪ ਕਰਨਾ ਪੈਂਦਾ, ਛੋਟੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ, ਪਾਣੀ ਦਾ, ਰਹਿਣ ਦਾ, ਸਹਿਣ ਦਾ, ਹਰ ਚੀਜ਼ ਜਿਹੜੀ ਆ ਇੱਥੇ ਪੈਸੇ ਨਾਲ ਤੁਹਾਨੂੰ ਪਤਾ ਮਿਲਦੀ ਹੈ। ਪੈਸੇ ਨਾਲ ਕੋਈ ਸਹੂਲਤ ਨਹੀਂ ਸਾਨੂੰ ਮਿਲਦੀ। ਜੇ ਮੱਝ ਸਾਡੀ ਅੰਦਰ ਵੜਦੀ, ਅਸੀਂ ਉਹਦੇ ਵੀ ਪੈਸੇ ਦਿੰਦੇ ਹਾਂ, ਤੇ ਜਦੋਂ ਸਾਡੀ ਮੱਝ ਵਿਕ ਕੇ ਜਾਂਦੀ ਆ, ਉਹਦੇ ਵੀ ਆਪਾਂ 2200-2300 ਰੁਪਈਆ ਦਿੰਦੇ ਹਾਂ। ਮਤਲਬ
ਸਹੂਲਤ ਕਿਹੜੀ ਕਿਹੜੀ ਸਹੂਲਤ ਤੁਹਾਨੂੰ ਨਹੀਂ ਮਿਲ ਰਹੀ ਇੱਥੇ?
ਸਹੂਲਤ ਮੇਨ ਇੱਥੋਂ ਦੀ ਚਾਹੀਦੀ ਆ ਵੀ ਪਹਿਲਾਂ ਵੇਖੋ ਟੋਇਆ ਟੱਪਰ ਸਾਰੀ ਇੱਥੇ ਹੁਣ 2500 ਦੇ ਹਿਸਾਬ ਨਾਲ ਮਿੱਟੀ ਪਾਈ ਅਸੀਂ ਆਪਣੇ ਹੱਥੀਂ ਆਪ ਖਰੀਦ ਕੇ ਪਾਈ। ਸਾਡੇ ਜਿੱਥੇ ਪਸ਼ੂ ਬੱਝਣੇ ਥਾਂ ਬੰਨੇ, ਸਾਨੂੰ ਥਾਂ ਵਧੀਆ ਪ੍ਰੋਪਰ ਸਹੀ ਤਰੀਕੇ ਨਾਲ ਮਿਲਣਾ ਚਾਹੀਦਾ। ਪਾਣੀ ਦੀ ਸਹੂਲਤ ਮਿਲਣੀ, ਪਾਣੀ ਬੋਰ ਅਸੀਂ ਆਪ ਕਰਵਾਏ ਆ। ਜਿਹੜੀਆਂ ਮੋਟਰਾਂ ਪਾਉਂਦੇ ਆ ਤੇ ਉਹਦੇ ਵੀ ਪੈਸੇ ਦੇ ਕੇ ਪਾਉਂਦੇ ਨੇ, ਪੈਸੇ ਦੇ ਕੇ ਕਢਵਾਉਂਦੇ ਆ।
ਸ਼ੈੱਡ ਬਣਨੇ ਚਾਹੀਦੇ ਆ।
ਇਹਦੇ ਸ਼ੈੱਡ ਪੱਕੇ ਹੋਣ, ਉਹਦੇ ਬਕਾਇਦਾ ਸਰਕਾਰ ਸਾਡੇ ਕੋਲ 20,000, 22,000 ਰੁਪਈਆ ਇੱਕ ਵਪਾਰੀ ਕੋਲ ਪਰ ਲੈ ਲੇ, ਉਹ 'ਚ ਪਾਣੀ ਦੀ ਸਹੂਲਤ ਹੋਏ, ਬਾਥਰੂਮ ਦੀ ਸਹੂਲਤ ਇੱਥੇ ਕਿਤੇ ਨਹੀਂ ਹੈਗੀ, ਲੈਟਰਿੰਗ ਬਾਥਰੂਮ ਦੀ। ਬਾਕੀ ਇੱਥੇ ਉਹ ਬਹੁਤ ਮੁਸ਼ਕਲਾਂ ਆਉਂਦੀਆਂ। ਹੁਣ ਰਾਤ ਨੂੰ ਇੱਥੇ ਚੋਰ ਉਚੱਕੇ ਵੀ ਫਿਰਦੇ ਆ। ਹੁਣ ਇੱਥੇ ਕਰੋੜਾਂ ਦਾ ਮਾਲ ਲਿਆ ਕੇ ਬੱਧਾ, ਹੁਣ 25 ਮੱਝਾਂ ਅਸੀਂ ਲਿਆ ਕੇ ਬੱਧੀਆਂ, 25 ਨੂੰ ਗੁਣਾ ਕਰ ਲਓ, 50 ਲੱਖ ਦਾ ਮਾਲ ਆ। ਆਹ ਸੰਦ ਖੜ੍ਹੇ ਆ, ਜੇ ਸਿਕਿਉਰਿਟੀ ਉਹ ਵੀ ਸਾਡੀ ਕੋਈ ਪੱਖੋਂ ਨਹੀਂ ਹੈਗਾ। ਵੇਖੋ ਆਪ ਹੀ ਤਾਰਾਬੰਦੀ ਕੀਤੀ ਤੇ ਆਪ ਹੀ ਸਿਕਿਉਰਿਟੀ ਦਾ ਸਾਰਾ ਕੰਮ ਭੁਗਤਾਨ ਕਰਨੇ ਆਪਾਂ। ਆਪਣੀ ਆਪਣੀ ਰਾਖੀ ਜਾਨ ਮਾਲੀ ਦੀ ਸਾਨੂੰ ਆਪ ਹੀ ਕਰਨੀ ਪੈਂਦੀ ਹੈ। ਤੇ ਏਸ਼ੀਅਨ ਦੀ ਸਭ ਤੋਂ ਵੱਡੀ ਮੰਡੀ ਆ, ਇੱਕ ਸਿਰਫ 6 ਮਹੀਨਿਆਂ ਬਾਅਦ ਲੱਗਦੀ ਹੈ ਇਹ ਮਾਝੇ ਜੇ ਦੁਆਬੇ ਨੂੰ ਜਿਹੜਾ ਮਤਲਬ ਇਹ ਕਰਦੇ, ਜਿਹੜਾ ਮਾਲਵਾ ਵਾਲੀ ਸਾਈਡ ਦੇ ਨਾ ਮਾਝੇ ਤੇ ਦੁਆਬੇ ਦਾ ਜਿਹੜਾ ਇੱਕੋ ਇੱਕੋ ਆ, ਜਿਹੜੇ ਪਸ਼ੂ ਮੰਡੀ 6 ਮਹੀਨੇ ਬਾਅਦ ਲੱਗਦੀ ਹੈ। ਤੇ ਉਹਦੇ ਵਿੱਚ ਸਹੂਲਤਾਂ ਜਿਹੜੀਆਂ ਚਲੋ ਸਾਰਿਆਂ ਵਪਾਰੀਆਂ ਭਰਾਵਾਂ ਨੂੰ ਮਿਲਣੀਆਂ, ਕੋਈ ਮੁਸ਼ਕਲ ਨਾ ਆਵੇ। ਪੈਸੇ ਵੀ ਲੈਣ, ਅਸੀਂ ਨਹੀਂ ਕਹਿੰਦੇ ਵੀ ਸਾਡੇ ਫਰੀ ਕੰਮ ਕਰਨ, ਪਰ ਸਹੂਲਤਾਂ ਇਹੋ ਜਿਹੀਆਂ ਹੋਣ ਵੀ ਜਿੱਦਾਂ ਅਸੀਂ ਆ ਗਏ ਹਾਂ, ਸਾਨੂੰ ਉਹ ਸਾਰਾ ਕੁਝ ਪ੍ਰਬੰਧ ਆਉਂਦਿਆਂ ਨੂੰ ਮਿਲਿਆ ਹੋਏ ਤੇ ਅਰਮਾਨ ਨਾਲ ਅਸੀਂ ਘਰੇ ਚੱਲ ਜਾਈਏ ਆਪਣੇ ਪੈਸੇ ਦੇ, ਕੋਈ ਦਿੱਕਤ ਪਰੇਸ਼ਾਨੀ ਨਹੀਂ।
Fastway ਚੈਨਲ ਵੇਖਣ ਵਾਲੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ ਤੇ ਮੈਂ ਅੱਜ ਆਇਆ ਹਾਂ ਪਸ਼ੂ ਮੰਡੀ ਵੱਲਾ, ਜਿਹੜੀ ਕਿ ਏਸ਼ੀਆ ਦੀ ਸਭ ਤੋਂ ਵੱਡੀ ਪਸ਼ੂ ਮੰਡੀ ਹੈ।
ਇੱਥੇ ਇੰਡੀਆ ਦੇ ਵੱਖ-ਵੱਖ ਸੂਬਿਆਂ ਤੋਂ ਵਪਾਰੀ ਆਪਣੇ ਪਸ਼ੂ ਖਰੀਦਣ ਤੇ ਵੇਚਣ ਆਉਂਦੇ ਹਨ, ਪਰ ਜਦੋਂ ਉਹ ਮੰਡੀ ਦੇ ਵਿੱਚ ਆਉਂਦੇ ਹਨ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਉਹ ਲੁੱਟਿਆ ਹੋਇਆ ਤੇ ਕੁੱਟਿਆ ਹੋਇਆ ਮਹਿਸੂਸ ਕਰਦੇ ਹਨ, ਕਿਉਂਕਿ ਵੱਡੀ ਫੀਸ ਦੇਣ ਦੇ ਬਾਵਜੂਦ ਵੀ ਇਹਨਾਂ ਨੂੰ ਮੰਡੀ ਦੇ ਵਿੱਚ ਉਹ ਸਹੂਲਤਾਂ ਨਹੀਂ ਮਿਲਦੀਆਂ, ਜਿਵੇਂ ਕਿ ਇੱਥੇ ਸ਼ੈੱਡ ਨਹੀਂ ਹੈਗੇ, ਥਾਂ ਥਾਂ ਤੇ ਗੰਦਗੀ ਚਿੱਕੜ ਹੈ, ਚਾਰ ਦੀਵਾਰੀ ਨਹੀਂ ਹੈਗੀ, ਪੀਣ ਵਾਲਾ ਪਾਣੀ ਨਹੀਂ ਹੈਗਾ ਤੇ ਹੋਰ ਵੀ ਅਨੇਕਾਂ ਮੁਸ਼ਕਲਾਂ ਨਾਲ ਇਹ ਜੂਝ ਰਹੇ ਹਨ। ਤੇ ਇਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜੇਕਰ ਐਡੀ ਵੱਡੀ ਏਸ਼ੀਆ ਦੀ ਮੰਡੀ, ਜਿਹੜੀ ਪਸ਼ੂ ਮੰਡੀ ਹੈ, ਜਿਹੜੀ ਦੀਵਾਲੀ ਤੇ ਵਿਸਾਖੀ ਤੇ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਇੱਥੇ ਜਾਨਵਰ ਵੀ ਆਉਂਦੇ ਨੇ, ਲੱਗਦੀ ਹੈ, ਤੇ ਇੱਥੇ ਸਹੂਲਤਾਂ ਵੀ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।